ਕੋਈ ਗੱਲ।
ਹਾਂਜੀ, ਮੈਂ ਸੰਤੋਖ ਸਿੰਘ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ।
ਮੈਥੋਂ ਰਸਤਾ ਮੰਗਦੇ ਸੀਗੇ, ਮੈਂ ਰਸਤਾ ਨਹੀਂ ਦੇਣਾ, ਭਾਵੇਂ 2 ਕਰੋੜ ਦਿੱਤਾ ਜਾਵੇ।
ਧੰਨਵਾਦ।
ਮੈਨੂੰ ਆਪਦੀ ਜਾਨ ਦੇਣੀ ਮਨਜ਼ੂਰ ਹੈ, ਮੈਂ ਮਰ ਜਾਊਂਗਾ, ਪਰ ਰਸਤਾ ਨਹੀਂ ਦੇਣਾ।
ਜੇਕਰ ਅਸੀਂ ਰਸਤਾ ਨਹੀਂ ਦਿੰਦੇ ਤਾਂ ਤੁਸੀਂ ਕੀ ਕਰੋਗੇ ਜੀ?
ਮਾਨਸਾ ਵਾਲੀ ਮੇਨ ਰੋਡ ਤੋਂ ਜਿਹੜੀ ਵੀ ਪੋਸੀਬਲ ਸਾਨੂੰ ਜ਼ਮੀਨ ਮਿਲੀ, ਜਿਹਦੇ ਨਾਲ ਅਸੀਂ ਆਪਣਾ ਰਸਤਾ ਇਸ 47 ਏਕੜ ਦੇ ਪਲਾਂਟ ਨੂੰ ਟੱਚ ਕਰ ਸਕਦੇ ਹੋਵਾਂਗੇ, ਉਹ ਜ਼ਰੂਰ ਉਹ ਲਵਾਂਗੇ। ਕਿਸੇ ਨਾਲ ਕੋਈ ਧੱਕਾ ਨਹੀਂ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਇਸ ਮਾਮਲੇ 'ਚ ਨਹੀਂ ਹੋਏਗੀ।
ਸਰ, ਇਹ ਸਾਡੇ ਪਿੰਡਾਂ ਦੇ ਪੰਚਾਇਤੀ ਮਤੇ ਨੇ।
ਜੀ।
ਇਸ ਦੇ ਵਿੱਚ ਅਸੀਂ ਰਸਤੇ ਨੂੰ ਨਾ ਮਨਜ਼ੂਰ ਕਰਦੇ ਹਾਂ, ਅਸੀਂ ਤੁਹਾਨੂੰ ਰਸਤਾ ਨਹੀਂ ਦਿੰਦੇ।
ਠੀਕ ਹੈ ਜੀ।
ਸਰ, ਪਿੰਡ ਵਾਲਿਆਂ ਨੂੰ ਤੁਹਾਡੀ ਫੈਕਟਰੀ ਨਾ ਮਨਜ਼ੂਰ ਹੈ।
ਮਤੇ ਪਾਏ ਗਏ ਨੇ ਗੁਰਦੁਆਰਾ ਸਾਹਿਬ ਵੱਲੋਂ ਤੇ ਪਿੰਡ ਦੀਆਂ ਪੰਚਾਇਤਾਂ ਵੱਲੋਂ ਤੇ ਜਿਹੜੇ ਜ਼ਮੀਨ ਦੇ ਮਾਲਕ ਆ ਉਹਨਾਂ ਵੱਲੋਂ ਵੀ ਅਸੀਂ ਇਸ ਫੈਕਟਰੀ ਨੂੰ ਮਾਨਸਾ ਜਿਹੜਾ ਨੈਸ਼ਨਲ ਹਾਈਵੇ ਹੈ, ਜਿਹੜਾ ਵੀ ਰੋਡ ਵੱਡਾ, ਉਹ ਤੋਂ ਸਿੱਧਾ ਰਸਤਾ ਨਹੀਂ ਦੇਣਾ। ਆ ਜ਼ਮੀਨ ਦੇ ਮਾਲਕਾਂ ਦੀ ਵੀ ਗੱਲ ਸੁਣ ਲਿਓ ਜੀ ਹੁਣ ਨਾਲ।
ਆਹ ਨੋਟ ਕਰੋ ਸਰ, ਸਾਡੇ 15 ਮਤੇ ਨੇ।
ਧੰਨਵਾਦ।
ਅਸੀਂ ਤੁਹਾਨੂੰ ਨਾ
ਕੋਈ ਗੱਲ।
ਹਾਂਜੀ, ਮੈਂ ਸੰਤੋਖ ਸਿੰਘ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ।
ਮੈਥੋਂ ਰਸਤਾ ਮੰਗਦੇ ਸੀਗੇ, ਮੈਂ ਰਸਤਾ ਨਹੀਂ ਦੇਣਾ, ਭਾਵੇਂ 2 ਕਰੋੜ ਦਿੱਤਾ ਜਾਵੇ।
ਧੰਨਵਾਦ।
ਮੈਨੂੰ ਆਪਦੀ ਜਾਨ ਦੇਣੀ ਮਨਜ਼ੂਰ ਹੈ, ਮੈਂ ਮਰ ਜਾਊਂਗਾ, ਪਰ ਰਸਤਾ ਨਹੀਂ ਦੇਣਾ।
ਜੇਕਰ ਅਸੀਂ ਰਸਤਾ ਨਹੀਂ ਦਿੰਦੇ ਤਾਂ ਤੁਸੀਂ ਕੀ ਕਰੋਗੇ ਜੀ?
ਮਾਨਸਾ ਵਾਲੀ ਮੇਨ ਰੋਡ ਤੋਂ ਜਿਹੜੀ ਵੀ ਪੋਸੀਬਲ ਸਾਨੂੰ ਜ਼ਮੀਨ ਮਿਲੀ, ਜਿਹਦੇ ਨਾਲ ਅਸੀਂ ਆਪਣਾ ਰਸਤਾ ਇਸ 47 ਏਕੜ ਦੇ ਪਲਾਂਟ ਨੂੰ ਟੱਚ ਕਰ ਸਕਦੇ ਹੋਵਾਂਗੇ, ਉਹ ਜ਼ਰੂਰ ਉਹ ਲਵਾਂਗੇ। ਕਿਸੇ ਨਾਲ ਕੋਈ ਧੱਕਾ ਨਹੀਂ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਇਸ ਮਾਮਲੇ 'ਚ ਨਹੀਂ ਹੋਏਗੀ।
ਸਰ, ਇਹ ਸਾਡੇ ਪਿੰਡਾਂ ਦੇ ਪੰਚਾਇਤੀ ਮਤੇ ਨੇ।
ਜੀ।
ਇਸ ਦੇ ਵਿੱਚ ਅਸੀਂ ਰਸਤੇ ਨੂੰ ਨਾ ਮਨਜ਼ੂਰ ਕਰਦੇ ਹਾਂ, ਅਸੀਂ ਤੁਹਾਨੂੰ ਰਸਤਾ ਨਹੀਂ ਦਿੰਦੇ।
ਠੀਕ ਹੈ ਜੀ।
ਸਰ, ਪਿੰਡ ਵਾਲਿਆਂ ਨੂੰ ਤੁਹਾਡੀ ਫੈਕਟਰੀ ਨਾ ਮਨਜ਼ੂਰ ਹੈ।
ਮਤੇ ਪਾਏ ਗਏ ਨੇ ਗੁਰਦੁਆਰਾ ਸਾਹਿਬ ਵੱਲੋਂ ਤੇ ਪਿੰਡ ਦੀਆਂ ਪੰਚਾਇਤਾਂ ਵੱਲੋਂ ਤੇ ਜਿਹੜੇ ਜ਼ਮੀਨ ਦੇ ਮਾਲਕ ਆ ਉਹਨਾਂ ਵੱਲੋਂ ਵੀ ਅਸੀਂ ਇਸ ਫੈਕਟਰੀ ਨੂੰ ਮਾਨਸਾ ਜਿਹੜਾ ਨੈਸ਼ਨਲ ਹਾਈਵੇ ਹੈ, ਜਿਹੜਾ ਵੀ ਰੋਡ ਵੱਡਾ, ਉਹ ਤੋਂ ਸਿੱਧਾ ਰਸਤਾ ਨਹੀਂ ਦੇਣਾ। ਆ ਜ਼ਮੀਨ ਦੇ ਮਾਲਕਾਂ ਦੀ ਵੀ ਗੱਲ ਸੁਣ ਲਿਓ ਜੀ ਹੁਣ ਨਾਲ।
ਆਹ ਨੋਟ ਕਰੋ ਸਰ, ਸਾਡੇ 15 ਮਤੇ ਨੇ।
ਧੰਨਵਾਦ।
ਅਸੀਂ ਤੁਹਾਨੂੰ ਨਾ